ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਵਿਸਾਖੀ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਆਓ ਆਪਾਂ ਗੁਰੂ ਪਾਤਸ਼ਾਹ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਯਾਦ ਕਰੀਏ, ਜਿਹੜੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ ਉੱਤੇ ਪਰਉਪਕਾਰ ਕੀਤੇ ਨੇ। ਧੰਨ ਧੰਨ ਮੇਰੇ ਕਲਗੀਆਂ ਵਾਲੇ ਪਾਤਸ਼ਾਹ, ਧੰਨ ਧੰਨ ਮੇਰੇ ਕਲਗੀਆਂ ਵਾਲੇ ਪਾਤਸ਼ਾਹ, ਕੀ ਕਰਾਂ ਮੈਂ ਸਿਫਤ ਤੇਰੀ। ਧੰਨ ਧੰਨ ਮੇਰੇ ਕਲਗੀਆਂ ਵਾਲੇ ਪਾਤਸ਼ਾਹ, ਕੀ ਕਰਾਂ ਮੈਂ ਸਿਫਤ ਤੇਰੀ। ਕਾਗਜ਼ ਕਲਮ ਤੋਂ ਵੱਡਾ ਹੈ ਆਕਾਰ ਤੇਰਾ, ਕਾਗਜ਼ ਕਲਮ ਤੋਂ ਵੱਡਾ ਹੈ ਆਕਾਰ ਤੇਰਾ। ਸਾਰੀ ਉਮਰ ਨਾ ਖਾਲਸਾ, ਸਾਰੀ ਉਮਰ ਨਾ ਖਾਲਸਾ ਲਾ ਸਕੇ, ਸਿੱਖ ਕੌਮ ਤੇ ਚੜ੍ਹਿਆ ਉਧਾਰ ਤੇਰਾ, ਸਿੱਖ ਕੌਮ ਤੇ ਚੜ੍ਹਿਆ ਉਧਾਰ ਤੇਰਾ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਜਿਹੜੇ ਜਿਹੜੇ ਸਾਡੇ ਉੱਤੇ ਆ ਕੇ ਪਰਉਪਕਾਰ ਕੀਤੇ। ਗੁਰੂ ਸਾਹਿਬਾਨ ਨਦੀ ਪਾਰ ਕਰ ਜਾਂਦੇ ਨੇ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਵਿਛੜ ਜਾਂਦੇ ਨੇ। ਵਿਛੜ ਗਿਆ ਪਰਿਵਾਰ, ਪੈ ਗਏ ਵਿਛੋੜੇ। ਦਾਦੀ ਮਾਤਾ ਨਾਲ ਸੀ ਦੋ ਹੰਸਾਂ ਦੇ ਜੋੜੇ। ਕਾਲੀ ਬੋਲੀ ਰਾਤ ਸੀ, ਵਿੱਚ ਚਮਕਣ ਤਾਰੇ। ਬੱਦਲ ਗੜ ਗੜ ਗੱਜਦਾ, ਪੈ ਸ਼ਰਦੀ ਭਾਰੇ। ਬੱਚੇ ਉਹ ਮਾਸੂਮ ਸਨ, ਨਾਦਾਨ ਵਿਚਾਰੇ। ਸਾਥੀ ਕੋਈ ਨਾ ਲੱਭਦਾ, ਬਹੁਤੇ ਗਏ ਮਾਰੇ। ਸਾਥੀ ਕੋਈ ਨਾ ਲੱਭਦਾ, ਬਹੁਤੇ ਗਏ ਮਾਰੇ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਅੱਜ ਬੀਆਬਾਨ ਜੰਗਲ ਦੇ ਵਿੱਚ ਦੀ ਗੁਜ਼ਰ ਰਹੇ ਨੇ, ਤੁਰੇ ਜਾ ਰਹੇ ਨੇ। ਪੈਰਾਂ ਵਿੱਚ ਜੋੜਾ ਨਹੀਂ, ਤਨ ਤੇ ਚੰਗਾ ਕੱਪੜਾ ਨਹੀਂ, ਤੁਰੇ ਜਾ ਰਹੇ ਨੇ। ਜੰਮੇ ਖੁਸ਼ੀਆਂ ਵਿੱਚ ਸੀ, ਕੀ ਜਾਣਨ ਦੁੱਖਾਂ। ਚੱਕੀ ਫਿਰਦੇ ਟਹਿਲੂਏ ਚੰਦ ਵਰਗੇ ਮੁੱਖਾਂ। ਸੋਹਣੇ ਸੁੰਦਰ ਰੂਪ ਸਨ, ਦੇਖ ਲੈਣ ਭੁੱਖਾਂ। ਮਾਤਾ ਦੇ ਸਨ ਲਾਡਲੇ, ਨਿਤ ਸੁੱਖੇ ਸੁੱਖਾਂ। ਅੱਜ ਉਜਾੜੀ ਫਿਰ ਰਹੇ ਛਿਪਦੇ ਵਿੱਚ ਰੁੱਖਾਂ, ਅੱਜ ਉਜਾੜੀ ਫਿਰ ਰਹੇ ਛਿਪਦੇ ਵਿੱਚ ਰੁੱਖਾਂ।
ਪੁੱਤਰਾਂ ਵਾਲਿਓ ਜਰਾ ਧਿਆਨ ਕਰਨਾ, ਪੁੱਤਰਾਂ ਵਾਲਿਓ ਜਰਾ ਧਿਆਨ ਕਰਨਾ, ਪੁੱਤਰ ਮਾਂ ਦੀਆਂ ਅੱਖਾਂ ਤੋਂ ਹੋਏ ਓਹਲੇ, ਉਸ ਮਾਂ ਦਾ ਦਰਦ ਬਿਆਨ ਕਰਨਾ, ਉਸ ਮਾਂ ਦਾ ਦਰਦ ਬਿਆਨ ਕਰਨਾ। ਧੰਨ ਧੰਨ ਮੇਰੇ ਕਲਗੀਆਂ ਵਾਲੇ ਪਾਤਸ਼ਾਹ, ਸਰਬੰਸ ਦਾਨੀ, ਸਰਬੰਸ ਵਾਰ ਕੇ ਵੀ ਅੱਖੋਂ ਨਾ ਨੀਰ ਵਗਣਾ, ਸਰਬੰਸ ਵਾਰ ਕੇ ਵੀ ਅੱਖੋਂ ਨਾ ਨੀਰ ਵਗਣਾ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਬਿਆਬਾਨ ਜੰਗਲ ਦੇ ਵਿੱਚ ਦੀ ਗੁਜ਼ਰ ਰਹੇ ਨੇ। ਕਿਤੇ ਕਿਤੇ ਮਾਤਾ ਬਾਬਾ ਫਤਿਹ ਸਿੰਘ ਜੀ ਪਿੱਛੇ ਰਹਿ ਜਾਂਦੇ ਨੇ। ਮਾਤਾ ਜੀ ਆਵਾਜ਼ ਮਾਰਦੇ ਨੇ, ਫਤਿਹ ਸਿੰਘ ਪੁੱਤਰ ਜਰਾ ਪੈਰ ਪੱਟੋ, ਛੇਤੀ ਤੁਰੋ, ਤੁਹਾਡੇ ਗੁਰੂ ਪਿਤਾ ਜੀ, ਤੁਹਾਡੇ ਵੱਡੇ ਭਰਾ ਤੁਹਾਡੀ ਉਡੀਕ ਕਰ ਰਹੇ ਨੇ। ਮੈਂ ਦੇਖਦੀ ਹਾਂ ਤੁਹਾਡੇ ਵਿੱਚੋਂ ਕਿਹੜਾ ਪਹਿਲਾਂ ਜਾ ਕੇ ਗੁਰੂ ਪਿਤਾ ਦੀ ਗੋਦ ਵਿੱਚ ਬੈਠਦਾ ਹੈ, ਕਿਹੜਾ ਪਹਿਲਾਂ ਜਾ ਕੇ ਵੱਡੇ ਭਰਾਵਾਂ ਨੂੰ ਗਲਵੱਕੜੀ ਪਾਉਂਦਾ ਹੈ। ਐਸੇ ਐਸੇ ਲਾਲਚ ਦਿੰਦੀ ਹੋਈ ਮਾਤਾ ਆਪਣੇ ਪੋਤਰਿਆਂ ਨੂੰ ਨਾਲ ਤੋਰੀ ਜਾ ਰਹੀ ਹੈ। ਤੁਰਦੇ ਤੁਰਦੇ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਪਹੁੰਚ ਜਾਂਦੇ ਨੇ। ਕੁੰਮੇ ਮਾਸ਼ਕੀ ਨੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੇਵਾ ਕੀਤੀ ਏ, ਮੰਜਾ ਦਿੱਤਾ ਏ, ਬਿਸਤਰ ਦਿੱਤਾ ਏ। ਲਾਗਲੇ ਪਿੰਡ ਦੀ ਮਾਤਾ ਮਾਤਾ ਲక్ష్ਮੀ ਜੀ ਪ੍ਰਸ਼ਾਦਾ ਤਿਆਰ ਕਰਕੇ ਲਿਆਏ ਨੇ। ਪ੍ਰਸ਼ਾਦਾ ਛਕਣਾ ਕੀਤਾ ਹੈ। ਮਾਤਾ ਜੀ ਨੇ ਪ੍ਰਸ਼ਾਦਾ ਛਕਿਆ, ਬੱਚਿਆਂ ਨੇ ਪ੍ਰਸ਼ਾਦਾ ਛਕਿਆ। ਮਾਤਾ ਜੀ ਨੇ ਬੱਚਿਆਂ ਨੂੰ ਬੁੱਕਲ ਵਿੱਚ ਲੈ ਲਿਆ ਹੈ ਤੇ ਮਾਤਾ ਜੀ ਬਿਸਤਰ ਦੇ ਉੱਤੇ ਲੇਟ ਜਾਂਦੇ ਨੇ। ਸਾਹਿਬਜ਼ਾਦਿਆਂ ਨੂੰ ਨੀਂਦ ਪੈ ਜਾਂਦੀ ਏ ਤੇ ਮਾਤਾ ਜੀ ਨੂੰ ਸੋਚਦਿਆਂ ਸੋਚਦਿਆਂ ਰਾਤ ਬੀਤ ਜਾਂਦੀ ਏ। ਮਾਤਾ ਜੀ ਸੋਚਦੇ ਨੇ, ਹੇ ਨਿਰੰਕਾਰ, ਹੇ ਪ੍ਰਮਾਤਮਾ, ਇਹ ਭਾਣਾ ਕੀ ਵਰਤਾਇਆ ਈ? ਅਰਸ਼ਾਂ ਤੋਂ ਚੱਕ ਕੇ ਭੁੰਜੇ ਆਸਣ ਲਾਇਆ ਈ। ਮੇਰੇ ਪੋਤਰੇ ਰਾਜ ਮਹਿਲਾਂ ਦੇ ਵਿੱਚ ਰਹਿਣ ਵਾਲੇ, ਮੇਰੇ ਪੋਤਰੇ ਹਰ ਇੱਕ ਸੁੱਖ ਮਾਣਨ ਵਾਲੇ, ਮੇਰੇ ਪੋਤਰੇ ਗਰੀਬਾਂ ਨੂੰ ਦਾਨ ਵੰਡਣ ਵਾਲੇ, ਅੱਜ ਮੇਰੇ ਪੋਤਰੇ ਖੰਨੀ ਖੰਨੀ ਰੋਟੀ ਨੂੰ ਤਰਸ ਰਹੇ ਨੇ। ਪੈਰਾਂ ਵਿੱਚ ਜੋੜਾ ਨਹੀਂ, ਤਨ ਤੇ ਚੰਗਾ ਕੱਪੜਾ ਨਹੀਂ। ਮਾਤਾ ਜੀ ਸੋਚ ਰਹੇ ਨੇ, ਗੰਗੂ ਨਾਲ ਰਸੋਈਆ ਹੈ ਨੀਤ ਸੀ ਮਾੜੀ, ਜੰਮੇ ਖੁਸ਼ੀਆਂ ਵਿੱਚ ਸੀ ਕੀ ਜਾਣਨ ਦੁੱਖਾਂ, ਚੱਕੀ ਫਿਰਦੇ ਟਹਿਲਵੇ ਚੰਦ ਵਰਗੇ ਮੁੱਖਾਂ, ਸੋਹਣੇ ਸੁੰਦਰ ਰੂਪ ਸਨ ਦਿਖ ਲਹਿਣ ਭੁੱਖਾਂ, ਮਾਤਾ ਦੇ ਸਨ ਲਾਡਲੇ ਨਿਤ ਸੁੱਖੇ ਸੁੱਖਾਂ, ਅੱਜ ਉਜਾੜੀ ਫਿਰ ਰਹੇ ਛਿਪ ਦੇ ਵਿੱਚ ਰੁੱਖਾਂ, ਅੱਜ ਉਜਾੜੀ ਫਿਰ ਰਹੇ ਛਿਪ ਦੇ ਵਿੱਚ ਰੁੱਖਾਂ।
ਗੰਗੂ ਨਾਲ ਰਸੋਈਆ ਹੈ, ਨੀਤ ਸੀ ਮਾੜੀ। ਕਹਿੰਦਾ ਮਾਤਾ ਡਰ ਨਾ, ਗੱਲ ਸੁਣ ਲੈ ਮੇਰੀ, ਇੱਥੋਂ ਥੋੜੀ ਦੂਰ ਹੈ ਮੇਰਾ ਪਿੰਡ ਖੇੜੀ, ਉਹ ਘਰ ਜਾਣੋ ਆਪਣਾ, ਕਰਾਂ ਟਹਿਲ ਬਥੇਰੀ, ਜੋ ਪੁੱਜੇਗਾ ਕਰਾਂਗਾ ਚੱਲ ਖਿਦਮਤ ਤੇਰੀ। ਮਾਤਾ ਤੁਰ ਪਈ ਨਾਲ ਉਸ ਕਿਸਮਤ ਦੀ ਘੇਰੀ, ਮਾਤਾ ਤੁਰ ਪਈ ਨਾਲ ਉਹ ਕਿਸਮਤ ਦੀ ਘੇਰੀ। ਰਾਤੋਂ ਰਾਤੀ ਲੈ ਗਿਆ ਘਰ ਆਪਣੇ ਪਾਪੀ, ਅੰਦਰ ਜਾ ਗੱਲ ਤਾੜਦਾ ਗੱਲ ਮਾੜੀ ਜਾਪੀ। ਦੌਲਤ ਮਾਤਾ ਪਾਸ ਸੀ ਨਾ ਤੋਲੀ ਮਾਪੀ, ਹੱਥ ਕਿਵੇਂ ਇਹ ਆ ਜਾਵੇ ਵਿੱਚ ਦਿਲ ਦੇ ਰਾਖੀ। ਮਾਂ ਆਪਣੀ ਨੂੰ ਆਖਦਾ ਇੱਕ ਘਰ ਤੂੰ ਕਾਰੀ, ਜ਼ਹਿਰ ਮਲਾ ਵਿੱਚ ਰੋਟੀਆਂ ਗੱਲ ਚਾਹੁੰਦਾ ਮਾੜੀ। ਜ਼ਹਿਰ ਮਲਾ ਵਿੱਚ ਰੋਟੀਆਂ ਗੱਲ ਚਾਹੁੰਦਾ ਮਾੜੀ। ਸੁਣ ਕੇ ਉਸ ਦੀ ਮਾਂ ਨੇ ਲਾਹਨਤ ਹੈ ਪਾਈ, ਉਹ ਪਾਪੀ ਹਤਿਆਰਿਆ ਕਿਉਂ ਦਿਲ ਵਿੱਚ ਆਈ, ਉਹ ਪਾਪੀ ਹਤਿਆਰਿਆ ਕਿਉਂ ਦਿਲ ਵਿੱਚ ਆਈ। ਤੂੰ ਖਾਧਾ ਨਿਮਖ ਹੈ ਗੁਰੂ ਦਾ, ਇਹ ਉਸ ਦੀ ਮਾਈ, ਧਰੋਹ ਕਰੇ ਘਰ ਲਿਆਏ ਕੇ ਨਾ ਭਲਾ ਕਰਾਈ। ਮੂੰਹ ਕਾਲਾ ਤੇਰਾ ਹੋਏਗਾ ਰੱਬ ਦੋ ਚਿੱਕ ਪਾਈ। ਉਸ ਦੀ ਮਾਂ ਨੇ ਉਸ ਨੂੰ ਲਾਹਨਤਾਂ ਪਾਈਆਂ ਨੇ, ਤੂੰ ਗੁਰੂ ਦਾ ਲੂਣ ਖਾਧਾ ਹੈ, ਗੁਰੂ ਨੇ ਤੈਨੂੰ ਪੁੱਤਰਾਂ ਤਰ੍ਹਾਂ ਪਾਲਿਆ ਹੈ, ਤੇਰੇ ਮਨ ਵਿੱਚ ਇਹ ਗੱਲ ਕਿਉਂ ਆ ਗਈ? ਪਰ ਇਹ ਪਾਪੀ, ਇਹ ਲੋਭੀ ਨਹੀਂ ਟਲਿਆ। ਰਾਤ ਨੂੰ ਮੋਹਰਾਂ ਵਾਲੀ ਗੁਰਜੀ ਚੁਰਾ ਲਈ ਹੈ। ਦਿਨ ਚੜ੍ਹਿਆ, ਮਾਤਾ ਜੀ ਨੇ ਮੋਹਰਾਂ ਵਾਲੀ ਗੁਰਜੀ ਤੱਕੀ ਏ। ਮਾਤਾ ਜੀ ਨੇ ਪੁੱਛਣਾ ਕੀਤਾ, ਪੁੱਤ ਗੰਗਿਆ, ਇੱਥੇ ਮੋਹਰਾਂ ਵਾਲੀ ਗੁਰਜੀ ਪਈ ਸੀ? ਉਹ ਪਾਪੀ ਅੱਗੋਂ ਬੋਲਣ ਲੱਗ ਜਾਂਦਾ ਹੈ, ਮੈਂ ਤੁਹਾਨੂੰ ਘਰ ਬੁਲਾਇਆ, ਪ੍ਰਸ਼ਾਦਾ ਪਾਣੀ ਛਕਾਇਆ, ਤੁਸੀਂ ਮੈਨੂੰ ਚੋਰ ਆਖਦੇ ਹੋ? ਮਾਤਾ ਜੀ ਕਹਿਣ ਲੱਗੇ, ਮੈਂ ਪੁੱਤਰ ਤੈਨੂੰ ਚੋਰ ਨਹੀਂ ਆਖਦੀ ਗੰਗਿਆ, ਚਲੋ ਕੋਈ ਗੱਲ ਨਹੀਂ, ਕੋਈ ਲੈ ਗਿਆ ਹੋਵੇਗਾ। ਨਹੀਂ, ਤੁਸੀਂ ਮੈਨੂੰ ਚੋਰ ਆਖਿਆ ਹੈ, ਮੈਂ ਹੁਣੇ ਜਾ ਕੇ ਮੋਰਿੰਡੇ ਇਤਲਾਹ ਦਿੰਦਾ ਹਾਂ, ਗੁਰੂ ਪਾਤਸ਼ਾਹ ਦੇ ਸੁਪੁੱਤਰ ਮੇਰੇ ਘਰ ਦੇ ਵਿੱਚ ਪਨਾਹ ਲੈ ਕੇ ਬੈਠੇ ਨੇ। ਮਾਤਾ ਜੀ ਨੇ ਬੜੇ ਤਰਲੇ ਕੀਤੇ ਨੇ, ਪੁੱਤ ਗੰਗਿਆ ਤੈਨੂੰ ਪੁੱਤਰਾਂ ਤੱਕ ਪਾਲਿਆ ਸੀ, ਐਸਾ ਕੰਮ ਨਾ ਕਰੀਂ, ਜੇ ਮੇਰੇ ਪੋਤਰੇ ਦੁਸ਼ਮਣ ਦੇ ਹੱਥ ਵਿੱਚ ਆ ਗਏ ਬੋਟੀ ਬੋਟੀ ਕਰ ਦੇਣਗੇ, ਐਸਾ ਕੰਮ ਨਾ ਕਰੀਂ। ਪਰ ਇਸ ਗੰਗੂ ਪਾਪੀ ਲਾਲਚੀ ਲੋਭੀ ਨੇ ਮੋਰਿੰਡੇ ਜਾ ਕੇ ਇਤਲਾਹ ਦੇ ਦਿੱਤੀ ਹੈ। ਉੱਥੋਂ ਜਾਨੀ ਖਾਂ ਤੇ ਮਾਨੀ ਖਾਂ ਆ ਗਏ ਨੇ ਗ੍ਰਿਫਤਾਰ ਕਰਨ ਵਾਸਤੇ। ਗ੍ਰਿਫਤਾਰ ਕਰਕੇ ਮੋਰਿੰਡੇ ਲੈ ਜਾਂਦੇ ਨੇ। ਰਾਤ ਰੱਖਿਆ, ਦੂਸਰੇ ਦਿਨ ਸੂਬੇ ਦੇ ਪੇਸ਼ ਕਰ ਦਿੱਤਾ ਹੈ। ਸੂਬੇ ਨੇ ਬੜੇ ਲਾਲਚ ਦਿੱਤੇ ਨੇ, ਪਰ ਸਾਹਿਬਜ਼ਾਦਿਆਂ ਨੇ ਸਾਰੇ ਲਾਲਚਾਂ ਨੂੰ ਜੁੱਤੀ ਦੀ ਨੋਕ ਨਾਲ ਠੁਕਰਾ ਦਿੱਤਾ ਹੈ। ਤੇ ਸੂਬਾ ਕਹਿਣ ਲੱਗਾ, ਇਸ ਭੋਲੀਏ ਦੇ ਪੁੱਤਰ ਨੇ, ਇਹ ਸਮਝਣ ਵਾਲੇ ਨਹੀਂ, ਇਹਨਾਂ ਨੂੰ ਬੁਰਜ ਦੇ ਠੰਡੇ ਬੁਰਜ ਦੇ ਅੰਦਰ ਕੈਦ ਕਰ ਦਿਓ, ਕੱਲ੍ਹ ਨੂੰ ਪੇਸ਼ ਕੀਤਾ ਜਾਵੇ। ਦੂਜੇ ਦਿਨ ਲਿਆਂਦਾ, ਇਤਿਹਾਸ ਦੱਸਦਾ ਹੈ ਬਾਬਾ ਦੁੱਲਾ ਸਿੰਘ ਜੀ ਗੁਰੂ ਪਾਤਸ਼ਾਹ ਦੇ ਉਹ ਬਵੰਜਾ ਕਵੀਆਂ ਵਿੱਚੋਂ ਇੱਕ ਕਵੀ ਹੋਏ ਨੇ, ਜਿਨ੍ਹਾਂ ਨੇ ਅੱਖੀਂ ਡਿੱਠਾ ਤੇ ਕੰਨੀ ਸੁਣਿਆ ਹਾਲ ਲਿਖਿਆ। ਕਹਿੰਦੇ ਨੇ ਸਾਹਿਬਜ਼ਾਦਿਆਂ ਨੂੰ ਕੋਰੜੇ ਵੀ ਮਾਰੇ ਗਏ ਨੇ। ਡਾਕਟਰ ਗੰਡਾ ਸਿੰਘ ਜੀ ਇਹ ਵੀ ਲਿਖਦੇ ਨੇ ਕਿ ਸਾਹਿਬਜ਼ਾਦਿਆਂ ਦੇ ਪੋਟੇ ਵੀ ਖਿੱਚੇ ਗਏ ਨੇ, ਪੋਟਿਆਂ ਨੂੰ ਬਰਨ ਕੀਤਾ ਗਿਆ ਹੈ, ਸਾੜੇ ਗਏ ਨੇ। ਇੱਥੇ ਹੀ ਬਸ ਨਹੀਂ, ਬਾਬਾ ਦੁੱਲਾ ਸਿੰਘ ਜੀ ਕਹਿੰਦੇ ਨੇ ਪੀਪਲ ਬੰਦ ਗਲੇਲੇ ਮਾਰਿਓ, ਪਿੱਪਲ ਦੇ ਨਾਲ ਬੰਨ੍ਹ ਕੇ ਤੇ ਗਲੇਲਿਆਂ ਦੇ ਨਾਲ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇੱਕ ਰੋੜੀ ਬਾਬਾ ਫਤਿਹ ਸਿੰਘ ਜੀ ਦੀ ਅੱਖ ਤੇ, ਸੱਜੀ ਅੱਖ ਦੇ ਉੱਤੇ ਲੱਗਦੀ ਏ, ਖੂਨ ਦੀ ਧਾਰ ਵੇ ਤੁਰਦੀ ਏ। ਕੋਰ ਖੜਾ ਅਹਿਲਕਾਰ ਵੇਖਦਾ ਹੈ ਕਿ ਸ਼ਾਇਦ ਹੁਣ ਇਸ ਨੇ ਪੀੜਾ ਮਹਿਸੂਸ ਕੀਤੀ ਏ, ਹੁਣ ਮੰਨ ਜਾਣਗੇ। ਖੋਲ ਦਿਓ ਇਹਨਾਂ ਦੀਆਂ ਬਾਹਾਂ, ਖੋਲ ਦਿੱਤੀਆਂ ਨੇ। ਬੜੇ ਦਰਦ ਢੰਗ ਦੇ ਨਾਲ ਉਸ ਨੂੰ ਬਾਜੂ ਤੋਂ ਘੜੀਸ ਕੇ ਛੋਟੇ ਸਾਹਿਬਜ਼ਾਦੇ ਨੂੰ ਤੇ ਸੂਬੇ ਦੇ ਸਾਹਮਣੇ ਖੜਾ ਕਰ ਦਿੱਤਾ ਹੈ। ਪੁੱਛਣਾ ਕੀਤਾ ਹੈ ਕਿ ਹੁਣ ਤੂੰ ਸਲਾਮ ਕਬੂਲ ਕਰ ਲਵੇਂਗਾ? ਸਾਹਿਬਜ਼ਾਦੇ ਦੀ ਅੱਖ ਦੇ ਵਿੱਚੋਂ ਖੂਨ ਜਾ ਰਿਹਾ ਹੈ, ਹੱਥ ਖੂਨ ਆ ਹੱਥ ਅੱਖ ਦੇ ਉੱਤੇ ਰੱਖਿਆ ਹੋਇਆ ਹੈ ਤੇ ਸਾਹਿਬਜ਼ਾਦਾ ਕਹਿਣ ਲੱਗਿਆ ਨਹੀਂ। ਸਾਹਿਬਜ਼ਾਦਾ ਕਹਿਣ ਲੱਗਾ ਨਹੀਂ, ਨਹੀਂ ਕਬੂਲ ਕਰਾਂਗਾ ਤੇਰਾ ਦੀਨ, ਨਹੀਂ। ਉਸ ਵਕਤ ਗੁੱਸੇ ਵਿੱਚ ਆ ਕੇ ਵਜੀਦੇ ਨੇ ਕਹਿ ਦਿੱਤਾ, ਇਹਨਾਂ ਨੂੰ ਨੀਹਾਂ ਦੇ ਵਿੱਚ, ਜਿੰਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਵੇ, ਇਹਨਾਂ ਦਾ ਧੜ ਦੇ ਨਾਲੋਂ ਸਿਰ ਇਹਨਾਂ ਦਾ ਅਲੱਗ ਕੀਤਾ ਜਾਵੇ। ਤਿੰਨ ਵਾਰ ਨੀਂਹ ਪਾਟੀ ਏ, ਡਿੱਗੀ ਏ। ਅਖੀਰ ਨੂੰ ਜਲਾਦਾਂ ਨੇ ਤਲਵਾਰ ਦੇ ਨਾਲ ਅਸੀਸ ਅਲੱਗ ਕਰ ਦਿੱਤਾ ਹੈ। ਇਤਿਹਾਸ ਦੱਸਦਾ ਹੈ ਬਾਬਾ ਜੋਰਾਵਰ ਸਿੰਘ ਜੀ ਦਾ ਸਰੀਰ ਉਸੇ ਵੇਲੇ ਸ਼ਾਂਤ ਹੋ ਜਾਂਦਾ ਹੈ ਤੇ ਬਾਬਾ ਫਤਿਹ ਸਿੰਘ ਜੀ ਦਾ ਸਰੀਰ ਕੁਝ ਦੋ ਚਾਰ ਮਿੰਟ ਬਾਬਾ ਜੀ ਹੱਥ ਮਾਰਦੇ ਰਹੇ ਨੇ। ਤੇ ਇਹ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ ਤੇ ਪਰਉਪਕਾਰ ਕੀਤੇ ਨੇ। ਇਹਨਾਂ ਪਰਉਪਕਾਰਾਂ ਨੂੰ ਜਿਹੜਾ ਭੁੱਲੇਗਾ ਉਹ ਗੁਰੂ ਦਾ ਦੇਣਦਾਰ ਹੋਵੇਗਾ। ਸੋ ਸਿੰਘੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਸਿੰਘ ਸਜੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕੀਆਂ ਖਿਮਾ ਕਰਨੀਆਂ। ਬਾਕੀ ਮੈਂ ਇਹ ਵੀ ਕਹਿ ਦਿਆਂ, ਜਿਹੜੇ ਅਸੀਂ ਅੱਜ ਸਮਾਗਮ ਦੇ ਵਿੱਚ ਹਰੇਕ ਸਾਲ ਇਕੱਠੇ ਹੁੰਨੇ ਆ, ਇਕੱਤਰ ਹੁੰਨੇ ਆ, ਇਹ ਕਿੰਨਾਂ ਦੀ ਦੇਣ ਹੈ? ਸ੍ਰੀ ਸਿੰਘ ਸਹਿਬਾਨ ਭਜਨ ਸਿੰਘ ਜੀ ਰਾਜਾ ਜੋਗੀ। ਉਹ ਰਾਜਾ ਜੋਗੀ ਸਨ, ਕਿਸੇ ਦੀ ਪਰਵਾਹ ਨਹੀਂ ਸੀ ਕਰਦੇ। ਅੱਜ ਦੇਸਾਂ ਪ੍ਰਦੇਸਾਂ ਦੇ ਵਿੱਚ ਜਿਨ੍ਹਾਂ ਦੇ ਅਸੀਂ ਦਰਸ਼ਨ ਕਰ ਰਹੇ ਹਾਂ, ਇਹ ਸਾਰੀ ਉਹਨਾਂ ਦਾ ਉਪਰਾਲਾ ਹੈ, ਉਹਨਾਂ ਦੀ ਦੇਣ ਹੈ।
ਸੋ ਆਓ ਭੁੱਲ ਚੁੱਕ ਦੀ ਖਿਮਾ ਕਰਨੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।